ਸੱਚ ਦੱਸਾਂ ਤਾਂ ਕਈ ਕੰਮ ਸ਼ਹਿਰ ਦੇ, ਸੱਚ ਦੱਸਾਂ ਤਾਂ ਕਈ ਕੰਮ ਜ਼ਿਲ੍ਹੇ ਦੇ ਰੁਕੇ ਹੋਏ ਨੇ। ਆ ਮੈਂ ਜਿੱਥੇ ਖੜਾ, ਮੇਰੇ ਪੈਰਾਂ ਹੇਠ ਕਈ ਭੇਦ ਲੁਕੇ ਹੋਏ ਨੇ, ਮੇਰੇ ਪੈਰਾਂ ਹੇਠ ਕਈ ਭੇਦ ਲੁਕੇ ਹੋਏ ਨੇ। ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਕਈ ਭੇਦ ਲੁਕੇ ਹੋਏ ਨੇ, ਮੈਂ ਗੱਲ ਆਖੀ ਹੈ, ਔਰ ਤੁਸੀਂ ਇਸ ਗੱਲ ਤੋਂ ਭਲੀ ਭਾਤੀ ਜਾਣੂ ਹੋ ਕਿ ਆਹ ਜਿਹੜੀ ਸੜਕ ਹੈ, ਸਿਵਲ ਹਸਪੀਟਲ ਵਾਲੀ ਸੜਕ ਹੈ, ਇਹਨੂੰ ਬਣਾਇਆ ਜਾਵੇ। ਉਸ ਦੇ ਲਈ ਅਸੀਂ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਸਾਂ। 2022 'ਚ ਵੀ ਮੈਂ ਵੀਡੀਓ ਬਣਾਈ, 23 'ਚ ਵੀਡੀਓ ਬਣਾਈ, 24 'ਚ ਕਈ ਵੀਡੀਓ ਬਣਾਈਆਂ ਸਨ ਕਿ ਇਹ ਸੜਕ ਬਣਨੀ ਬਹੁਤ ਜ਼ਰੂਰੀ ਹੈ। ਹਾਲਾਂਕਿ ਥੋੜ੍ਹੇ ਦਿਨ ਪਹਿਲਾਂ ਵਿਧਾਨ ਸਭਾ ਦੇ ਸੈਸ਼ਨ ਤੋਂ ਵੀ ਪਹਿਲਾਂ ਮੈਂ ਸਾਡੇ MLA doctor Nachhattarpal ਜੀ ਅੱਗੇ ਵੀ ਬੇਨਤੀ ਕੀਤੀ ਸੀ ਇੱਕ ਵੀਡੀਓ ਬਣਾ ਕੇ ਕਿ ਇਹ ਸੜਕ ਬਣਨੀ ਚਾਹੀਦੀ ਹੈ, ਕਿਉਂਕਿ ਹਸਪਤਾਲ ਦਾ ਰੋਡ ਹੈ, ਕਚਹਿਰੀਆਂ ਆ ਇੱਧਰ, ਕਚਹਿਰੀਆਂ ਵਿੱਚ ਮਾਣਯੋਗ ਜੱਜ ਸਾਹਿਬ ਉਹਨਾਂ ਦਾ ਆਉਣਾ ਹੁੰਦਾ ਹੈ, ਵਕੀਲਾਂ ਨੇ ਆਉਣਾ ਹੁੰਦਾ, ਮਾਣਯੋਗ ਵਕੀਲਾਂ ਨੇ, ਔਰ ਇੱਧਰਲੇ ਪਾਸੇ ਡਾਕਟਰ ਸਾਹਿਬਾਨ ਉਹਨਾਂ ਨੇ ਆਉਣਾ ਹੁੰਦਾ ਹੈ। ਨਾਲ ਦੀ ਨਾਲ ਪੇਸ਼ੈਂਟ, ਸਭ ਤੋਂ ਇੰਪੋਰਟੈਂਟ ਗੱਲ ਕਿ ਪੇਸ਼ੈਂਟ ਜਿਹੜੇ ਆ, ਮਰੀਜ਼ ਜਿਹੜੇ ਆ, ਉਹਨਾਂ ਨੇ ਆਉਣਾ ਹੁੰਦਾ ਔਰ ਐਮਰਜੈਂਸੀ ਵੇਲੇ ਐਂਬੂਲੈਂਸ ਨੇ ਇੱਧਰੋਂ ਲੰਘਣਾ ਹੁੰਦਾ, ਤਾਂ ਇਹ ਸੜਕ ਬਣਨੀ ਚਾਹੀਦੀ ਹੈ। ਪਹਿਲਾਂ ਜਿਹੜੇ ਹਾਲਾਤ ਸੀਗੇ, ਹੁਣ ਤਾਂ ਤੁਸੀਂ ਸਮਾਂ ਦੇਖ ਲਓ ਕਿ ਇੱਥੇ ਸੜਕ ਬਣਾ ਦਿੱਤੀ ਗਈ ਹੈ ਫਟਾਫਟ, ਤੇਜ਼ੀ ਨਾਲੋਂ ਵੀ ਪਹਿਲਾਂ ਕੰਮ ਹੋਇਆ, ਤੇਜ਼ੀ ਨਾਲੋਂ ਵੀ ਪਹਿਲਾਂ ਕੰਮ ਹੋਇਆ ਔਰ ਫਟਾਫਟ ਸੜਕ ਬਣਾਈ ਜਾ ਰਹੀ ਹੈ, ਕਿਉਂਕਿ ਮਾਣਯੋਗ CM ਸਾਹਿਬ ਨੇ ਆਉਣਾ। ਤਾਂ ਮਾਣਯੋਗ CM ਸਾਹਿਬ ਦੇ ਅੱਗੇ ਬੇਨਤੀ ਹੈ ਕਿ ਨਵੇਂ ਸ਼ਹਿਰ 'ਚ ਗੇੜਾ ਛੇਤੀ ਛੇਤੀ ਮਾਰ ਜਾਇਆ ਕਰੋ। ਇੱਕ ਗੇੜਾ ਰੇਲਵੇ ਰੋਡ 'ਤੇ ਵੀ ਮਾਰ ਦਿਓ CM ਸਾਹਿਬ, ਇੱਕ ਗੇੜਾ ਗੜ੍ਹਸ਼ੰਕਰ ਰੋਡ 'ਤੇ, ਇੱਕ ਗੇੜਾ ਰਾਹੋਂ ਰੋਡ 'ਤੇ, ਇੱਕ ਗੇੜਾ ਕਲਾਮ ਰੋਡ 'ਤੇ ਵੀ ਮਾਰ ਦਿਓ CM ਸਾਹਿਬ, ਤਾਂ ਜੋ ਇਸੇ ਹੀ ਤਰੀਕੇ ਤੇਜ਼ੀ ਨਾਲੋਂ ਵੀ ਤੇਜ਼, ਤੇਜ਼ੀ ਨਾਲੋਂ ਵੀ ਪਹਿਲਾਂ ਕੰਮ ਹੋਵੇ। ਹੁਣ ਆਹ ਜਿਹੜੀ ਸੜਕ ਹੈ ਤੁਹਾਡੇ ਆਉਣ 'ਤੇ ਬਣਨ ਲੱਗੀ ਹੈ, ਲੇਕਿਨ ਇਸ ਤੋਂ ਪਹਿਲਾਂ ਕਈ ਮਰੀਜ਼ਾਂ ਨੇ ਜਿਨ੍ਹਾਂ ਦੀ ਟੁੱਟ ਭੱਜ ਹੋ ਜਾਂਦੀ ਸੀ ਇੱਥੇ ਆਉਂਦੇ ਆਉਂਦੇ, ਕਿਉਂਕਿ ਕਈ ਵੇਲੇ ਮਰੀਜ਼ ਨੂੰ ਫਟਾਫਟ ਲਿਆਉਣਾ ਪੈਂਦਾ ਜਾਂ ਕੋਈ ਐਕਸੀਡੈਂਟ ਕੇਸ ਹੋ ਜਾਂਦਾ ਤਾਂ ਐਂਬੂਲੈਂਸ ਦਾ ਫਟਾਫਟ ਆਉਣਾ ਬਹੁਤ ਜ਼ਰੂਰੀ ਹੁੰਦਾ, ਲੇਕਿਨ ਇੱਥੇ ਹੀ 5, 7, 10 ਮਿੰਟ ਲੱਗ ਜਾਂਦੇ ਸਨ ਸੜਕ ਟੁੱਟੀ ਹੋਣ ਕਰਕੇ। ਅਸੀਂ 2023 ਵਿੱਚ ਜਦੋਂ ਹੜ੍ਹ ਆਏ ਆ, ਉਦੋਂ ਵੀ ਇੱਥੇ ਦਿਖਾਇਆ ਸੀ ਕਿ ਸਾਡੀ ਗੱਡੀ ਵੀ ਜਿਹੜੀ ਪਲਟਣ ਲੱਗੀ ਸੀਗੀ। ਤਾਂ ਇਹ ਸੜਕ ਨੇ ਲੋਕਾਂ ਨੂੰ ਬਹੁਤ ਦੁਖੀ ਕੀਤਾ, ਲੇਕਿਨ ਹੁਣ ਧੰਨਵਾਦ ਹੈ CM ਸਾਹਿਬ ਦਾ, ਗੇੜਾ ਵੱਜਣ ਲੱਗਾ, ਜਿਸ ਦੇ ਕਰਕੇ ਸੜਕ ਨੂੰ ਛੇਤੀ ਛੇਤੀ ਬਣਾਇਆ ਜਾ ਰਿਹਾ, ਆਮ ਲੋਕਾਂ ਲਈ ਵੀ ਰਾਹਤ ਹੋਣ ਲੱਗੀ ਹੈ। ਤਾਂ ਇਹ ਗੱਲ ਹੁਣ ਸਮਝ ਪੈ ਗਈ ਹੈ ਕਿ ਕਹਿੰਦੇ ਕਿ ਜਿੱਥੋਂ ਰਾਜਾ ਲੰਘ ਜਵੇ ਉਹ ਥਾਂ ਲੋਕਾਂ ਲਈ ਸੁਖਾਵੇਂ ਹੋ ਜਾਂਦੇ ਆ। ਤਾਂ ਰਾਜਾ ਸਾਹਿਬ ਜੀ ਨੇ ਇੱਧਰੋਂ ਲੰਘਣਾ, ਜਿਸ ਦੇ ਕਰਕੇ ਹੁਣ ਪ੍ਰਜਾ ਲਈ ਵੀ ਥੋੜ੍ਹਾ ਕੰਮ ਸੁਖਾਲਾ ਹੋ ਜਾਣਾ। ਤਾਂ ਬੜੀ ਹੀ ਫੁਰਤੀ ਦੇ ਨਾਲ, ਬੜੀ ਹੀ ਤੇਜ਼ੀ ਦੇ ਨਾਲ, ਬੜੀ ਹੀ ਕਾਹਲੀ ਕਾਹਲੀ ਕੰਮ ਹੋ ਰਹੇ ਆ, ਕਿਉਂਕਿ ਸਾਡੇ CM ਸਾਹਿਬ ਨੇ ਆਉਣਾ ਹੈ 23 ਮਾਰਚ ਨੂੰ, ਲੇਕਿਨ ਫਾਇਦਾ ਲੋਕਾਂ ਦਾ ਹੋ ਜਾਣਾ।
ਤਾਂ CM ਸਾਹਿਬ ਅੱਗੇ ਬੇਨਤੀ ਹੈ ਕਿ ਹੋਰ ਸੜਕਾਂ ਤੇ ਵੀ ਗੇੜਾ ਮਾਰ ਜਾਓ ਤਾਂ ਜੋ ਹੋਰ ਲੋਕਾਂ ਦਾ ਫਾਇਦਾ ਹੋ ਜਾਵੇ। ਇੱਕ ਗੇੜਾ ਸ਼ਹਿਰ ਵਿੱਚ ਹੋਰ CM ਸਾਹਿਬ, ਇੱਕ ਗੇੜਾ ਸ਼ਹਿਰ ਵਿੱਚ ਹੋਰ, ਚਾਹੇ ਰੇਲਵੇ ਰੋਡ, ਚਾਹੇ ਕਲਾਮ ਰੋਡ, ਚਾਹੇ ਬੰਗਾ ਰੋਡ, ਚਾਹੇ ਗੜ੍ਹ ਸ਼ੰਕਰ ਰੋਡ, ਇੱਕ ਗੇੜਾ ਸ਼ਹਿਰ ਵਿੱਚ ਹੋਰ, ਇੱਕ ਗੇੜਾ ਸ਼ਹਿਰ ਵਿੱਚ ਹੋਰ, ਇਹੀ ਬੇਨਤੀ ਹੈ। ਮੌਕੇ ਤੇ ਤਸਵੀਰਾਂ ਦਿਖਾ ਦਿਓ ਕਿ ਬੜੀ ਹੀ ਸਪੀਡ ਨਾਲ, ਬੜੀ ਸਵਿਫਟਲੀ ਜਿਹੜਾ ਆ ਉਹ ਕੰਮ ਕੀਤਾ ਜਾ ਰਿਹਾ। ਲੇਕਿਨ ਗੱਲਾਂ ਉਹੀ ਹੈ ਕਿ ਮੇਰੇ ਪੈਰਾਂ ਹੇਠ ਬਹੁਤ ਸਾਰੇ ਭੇਤ ਲੁਕੇ ਹੋਏ ਨੇ। ਔਰ ਇਸੇ ਹੀ ਤਰੀਕੇ 117 ਕੌਂਸਟੀਟੁਐਂਸੀਆਂ ਆ। CM ਸਾਹਿਬ, ਤੁਹਾਡੇ ਤੇ ਰੱਬ ਇੰਨੀ ਮਿਹਰ ਕਰੇ ਕਿ ਤੁਸੀਂ 117 ਕੌਂਸਟੀਟੁਐਂਸੀਆਂ 'ਚ ਘੁੰਮੀ ਜਾਓ, ਘੁੰਮੀ ਜਾਓ ਔਰ ਜਿਹੜੀਆਂ ਸ਼ਹਿਰ ਦੀਆਂ ਰਗਾਂ ਜਾਮ ਹੋਈਆਂ ਨੇ ਉਹ ਖੁੱਲ੍ਹ ਜਾਣ। ਬੇਨਤੀ ਇਹੀ ਹੈ ਕਿ ਤੁਸੀਂ ਆਪਣੇ ਦੌਰੇ ਤੇਜ਼ ਕਰ ਦਿਓ, ਕਿਉਂਕਿ ਇਸੇ ਤਰੀਕੇ ਫਿਰ ਕੰਮ ਹੋਣਗੇ। ਇਸੇ ਤਰੀਕੇ ਜਿਹੜੀਆਂ ਰਗਾਂ ਨੇ, ਜਿਹੜੀਆਂ ਜਾਮ ਹੋਈਆਂ ਪਈਆਂ ਸ਼ਹਿਰਾਂ ਦੀਆਂ, ਵੱਖੋ ਵੱਖ ਹਲਕਿਆਂ ਦੀਆਂ, ਉਹ ਠੀਕ ਹੋ ਜਾਣਗੀਆਂ। ਉਮੀਦ ਕਰਦਾ ਜਿਹੜਾ ਮੈਸੇਜ ਮੈਂ ਤੁਹਾਡੇ ਤੱਕ ਪਹੁੰਚਾਉਣਾ ਚਾਹੁੰਦਾ ਉਹ ਪਹੁੰਚ ਗਿਆ ਹੋਵੇਗਾ। ਪਰ ਸਵਾਲ ਇਹੀ ਨੇ ਕਿ ਪਿਛਲੇ ਲੰਬੇ ਸਮੇਂ ਤੋਂ ਲੋਕੀ ਮੰਗ ਰੱਖ ਰੱਖ ਕੇ ਅੱਕ ਗਏ ਸੀ, ਥੱਕ ਗਏ ਸੀ, ਪੱਕ ਗਏ ਸੀ, ਕਿਸੇ ਨੇ ਨਹੀਂ ਸੁਣੀ। ਲੇਕਿਨ CM ਸਾਹਿਬ ਆ ਰਹੇ ਆ ਤਾਂ ਸੜਕ ਬਣਨ ਲੱਗੀ ਹੈ। ਹੁਣ ਰਾਤੋਂ ਰਾਤ ਖਰਚਾ ਕਿੱਥੋਂ ਆਇਆ, ਰਾਤੋਂ ਰਾਤ ਪਰਮਿਸ਼ਨਾਂ ਕਿੱਥੋਂ ਆ ਗਈਆਂ, ਰਾਤੋਂ ਰਾਤ ਲੇਬਰ ਕਿੱਥੋਂ ਆ ਗਈ? ਜਦ ਅਸੀਂ ਅੱਕ ਜਾਂਦੇ ਹਾਂ, ਥੱਕ ਜਾਂਦੇ, ਪੱਕ ਜਾਂਦੇ ਹਾਂ, ਖੱਪ ਜਾਂਦੇ ਹਾਂ ਰੇਲਵੇ ਰੋਡ ਨੂੰ ਲੈ ਕੇ, ਵਿਧਾਨ ਸਭਾ ਦੇ ਸੈਸ਼ਨ ਤੱਕ ਗੱਲ ਕੀਤੀ ਜਾਂਦੀ ਹੈ, ਉਦੋਂ ਕੋਈ ਸੁਣਵਾਈ ਨਹੀਂ। ਮੇਰੇ ਵੀਰੋ, VIP culture ਖਤਮ ਕਰਨਾ, ਇਹ VIP culture ਖਤਮ ਹੋ ਚੁੱਕਾ ਹੈ। ਇਹ CM ਸਾਹਿਬ ਦੇ ਆਉਣ ਤੋਂ ਬਾਅਦ ਆਮ ਲੋਕਾਂ ਲਈ ਸੜਕ ਖੁੱਲ੍ਹੀ ਹੋ ਜਾਣੀ ਹੈ। ਤਾਂ ਇਹ VIP culture ਜਿਹੜਾ ਹੈ ਸਰਕਾਰ ਨੇ ਉਹ ਖਤਮ ਕਰ ਦਿੱਤਾ ਹੈ। ਔਰ ਬੇਨਤੀ ਅਖੀਰ ਵਿੱਚ ਇਹੀ ਕਿ ਇੱਕ ਗੇੜਾ ਸ਼ਹਿਰ ਦੀਆਂ ਸੜਕਾਂ ਤੇ ਹੋਰ CM ਸਾਹਿਬ, ਇੱਕ ਗੇੜਾ ਸ਼ਹਿਰ ਦੀਆਂ ਸੜਕਾਂ ਤੇ ਹੋਰ। ਸਾਹਿਬ ਨਾਲ ਤਾਂ ਆਪਾਂ ਕੁਝ ਗੱਲਾਂ ਕਰ ਲਈਆਂ, ਕੁਝ ਬੇਨਤੀਆਂ ਰੱਖ ਲਈਆਂ, ਪਰ ਇਸ ਦੇ ਨਾਲ ਦੀ ਨਾਲ ਲੋਕਲ ਪ੍ਰਸ਼ਾਸਨ ਨੂੰ ਵੀ, ਸੰਬੰਧਿਤ ਜਿਹੜੇ ਸੜਕ ਬਣਾਉਣ ਦੇ ਅਦਾਰੇ ਹੁੰਦੇ ਆ, ਉਹਨਾਂ ਨੂੰ ਵੀ ਬੇਨਤੀ ਕਰਨੀ ਚਾਹੁੰਦੇ ਆ ਕਿ ਜਿਹੜੀ ਇਹ ਸੜਕ ਤੇਜ਼ੀ ਨਾਲੋਂ ਵੀ ਤੇਜ਼ ਬਣ ਰਹੀ ਹੈ, ਹੁਣ ਇਹਦਾ ਮੁਆਇਨਾ ਕਰ ਲਈਓ, ਹੁਣ ਇਹਦਾ ਮਟੀਰੀਅਲ ਚੈੱਕ ਕਰ ਲਿਓ, ਕਿਤੇ ਇਹਦਾ ਹਾਲ ਵੀ ਰੇਲਵੇ ਰੋਡ ਵਾਂਗ ਨਾ ਬਣ ਜਾਵੇ। ਫਿਰ ਕਿਤੇ ਕੋਈ 87 ਸਾਲ ਦਾ ਬਜ਼ੁਰਗ ਨਾ ਕਵੇ ਕਿ ਸਾਰਾ ਮਾਲ ਖਾ ਲਿਆ ਗਿਆ। ਤਾਂ ਇਸ ਦੀ ਵੀ ਚੈਕਿੰਗ ਕਰ ਲਿਓ, ਮੁਆਇਨਾ ਕਰ ਲਿਓ, ਮਟੀਰੀਅਲ ਨੂੰ ਵੈਰੀਫਾਈ ਕਰ ਲਿਓ, ਕਿਤੇ ਇਹਦਾ ਹਾਲ ਵੀ ਰੇਲਵੇ ਰੋਡ ਵਾਂਗ ਨਾ ਬਣ ਜਾਵੇ, ਕਿਉਂਕਿ ਇਹ ਇੱਕ ਰਾਤ ਦੀ ਭੁੱਖ ਨਹੀਂ ਹੈ, ਇੱਕ ਦਿਨ ਦੀ ਭੁੱਖ ਨਹੀਂ ਹੈ ਕਿ ਖਾ ਲਿਆ ਤਾਂ ਖਤਮ ਹੋ ਗਿਆ। ਇਹ ਤਿੰਨੋਂ ਟਾਈਮ ਅੱਠੇ ਪਹਿਰ ਲੋਕਾਂ ਨੇ ਇੱਧਰ ਦੀ ਆਣਾ ਜਾਣਾ ਹੁੰਦਾ, ਕਿਉਂਕਿ ਐਮਰਜੈਂਸੀ ਜਿਹੜੀ ਹੁੰਦੀ ਹੈ ਉਸ ਵੇਲੇ ਇਹੀ ਰਾਹ ਲੱਗਦਾ। ਜਦੋਂ ਕੋਈ ਰੱਬ ਨਾ ਕਰੇ ਹਾਦਸਾ ਵਾਪਰ ਜਾਂਦਾ ਤਾਂ ਫੱਟੜਾਂ ਨੂੰ ਇਸੇ ਰਾਹ ਤੋਂ ਐਮਰਜੈਂਸੀ ਸਿਵਲ ਹਸਪੀਟਲ ਵਿਖੇ ਪਹੁੰਚਾਇਆ ਜਾਂਦਾ। ਤਾਂ ਹੁਣ ਇਹਦਾ ਮਟੀਰੀਅਲ ਚੈੱਕ ਹੋਣਾ ਬਹੁਤ ਜ਼ਰੂਰੀ ਹੈ, ਤਾਂ ਜੋ ਜਿਹੜੀ ਇਹ ਸੜਕ ਹੈ ਸ਼ੀਸ਼ੇ ਵਾਂਗ ਚਮਕਦੀ ਰਵੇ, ਕਿਤੇ ਇਹਦੇ ਵਿੱਚ ਵੀ ਰੇਲਵੇ ਰੋਡ ਵਾਂਗ ਤਰੇੜਾਂ ਨਾ ਆ ਜਾਣ, ਤਰੇੜਾਂ ਤਾਂ ਛੱਡੋ, ਚੂਰੋ ਚੂਰ ਨਾ ਹੋ ਜਾਵੇ। ਤਾਂ ਇਹ ਮਟੀਰੀਅਲ ਚੈੱਕ ਕਰਨਾ ਬਹੁਤ ਜ਼ਰੂਰੀ ਹੈ। ਜੇ ਹੁਣ ਖਰਚਾ ਕੀਤਾ ਜਾ ਰਿਹਾ ਤਾਂ ਇਹਦਾ ਮੁਆਇਨਾ ਕਰ ਲਓ, ਖਰਚਾ ਸਹੀ ਲੱਗ ਵੀ ਰਿਹਾ ਕਿ ਨਹੀਂ। ਬਾਕੀ ਜਿੰਨੀਆਂ ਗੱਲਾਂ ਮੈਂ ਕੀਤੀਆਂ, ਕਮੈਂਟ 'ਚ ਤੁਸੀਂ ਦੱਸ ਦਿਓ, ਕੋਈ ਮੈਂ ਝੂਠ ਤਾਂ ਨਹੀਂ ਬੋਲਿਆ, ਕੋਈ ਮੈਂ ਕੁਫਰ ਤਾਂ ਨਹੀਂ ਬੋਲਿਆ।
ਜੇ ਸੱਚ ਬੋਲਿਆ ਤਾਂ ਆਪਣੀ ਸ਼ਲਾਘਾ ਭੇਜ ਦਿਓ। ਬਹੁਤ ਬਹੁਤ ਸ਼ੁਕਰੀਆ, ਬਣੇ ਰਹਿਣਾ ਵੀ nawanshahr ਨੂੰ ਛੋਟੀ dinesh suri, ਕੈਮਰਾ ਪਰਸਨ ਵਿੱਚ ਕੋਲ ਇਜਾਜ਼ਤ ਦਿਓ। ਬਹੁਤ ਜਲਦੀ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।